ਵੀ ਮੈਂ ਕਿਹਾ ਵੀ ਜੇ ਤੁਹਾਡੇ ਬ੍ਰੇਨ ਦਾ ਡਾਕਟਰ ਹੈਗਾ, ਆਂਦੇ ਵੀ ਸਾਡੇ ਕੋਲ ਡਾਕਟਰ ਹੈਗਾ, ਸਭ ਕੁਝ ਹੈਗਾ, ਪ੍ਰਬੰਧ ਹੈਗਾ ਵਾ, ਇਲਾਜ ਜਿਹੜਾ ਜਿਹੜਾ ਤੁਹਾਡਾ ਵਧੀਆ ਹੋਊਗਾ। ਫਿਰ ਮੈਂ ਸੋਮਵਾਰ ਆਇਆ ਇੱਥੇ।
ਪਰ ਇਹਨਾਂ ਨੇ ਦੱਸਿਆ ਕਿ ਸੀ ਸੱਟ ਕਿੱਥੇ ਵੱਜੀ ਸੀ ਉਹਦੇ?
ਸੱਟ ਕਹਿੰਦੇ ਵੀ ਇਹਦੇ ਸੱਟ ਵਾ ਤੇ ਸੋਜ ਆਈ ਆ, ਕੁਝ ਨਹੀਂ ਆਇਆ, ਸਿਰ ਦੀ ਸੱਟ ਆਈ ਹੈ ਕਹਿੰਦੇ।
ਸਿਰ ਦੀ ਸੱਟ?
ਇਹ ਤੋਂ ਮਤਲਬ ਕੀ ਨਾਲ ਲੈਂਦੇ ਵੀ ਕੁਝ ਨਹੀਂ। ਮੈਂ ਫਿਰ ਮੁੜ ਕੇ ਇਹਨਾਂ ਕੋਲ ਚੌਦਾਂ ਤਰੀਕ ਨੂੰ ਮੈਂ ਫੇਰ ਆਇਆ ਇਹਨਾਂ ਕੋਲ। ਮੈਂ ਅੰਦਰ ਬਹਿ ਕੇ ਅੰਦਰ ਮੀ- ਇਹਨਾਂ ਨਾਲ ਗੱਲਬਾਤ ਕੀਤੀ ਡਾਕਟਰਾਂ ਨਾਲ, ਸੀਨੀਅਰ ਜਿਹੜੇ ਡਾਕਟਰ ਇਹਨਾਂ ਭਾਇਆ ਮੈਨੂੰ ਮਿਲਾਇਆ ਇਹਨਾਂ ਨੇ। ਮੈਨੂੰ ਕਹਿੰਦੇ ਵੀ ਤੁਸੀਂ ਇੱਦਾਂ ਵਾ ਵੀ ਅਹ, ਮੈਂ ਵੀ ਮੇਰੀ ਬੇਟੀ ਧੀ ਦੇ ਦਿਓ, ਮੈਂ ਵੀ ਸਾਡੀ ਧੀ ਦੇ ਦਿਓ। ਮੈਨੂੰ ਕਹਿੰਦੇ, ਮੈਂ ਮੈਂ ਕਿਹਾ ਤੁਹਾਡੇ ਕੋਲ ਬ੍ਰੇਨ ਦਾ ਡਾਕਟਰ ਹੈਗਾ? ਕਹਿੰਦੇ ਨਹੀਂ ਹੈਗਾ, ਅਸੀਂ ਬਾਹਰੋਂ ਬੁਲਾਉਂਦੇ ਆ। ਮੈਂ ਕਿਹਾ ਤੁਸੀਂ ਭਾਜੀ ਅੱਜ ਚਾਰ ਦਿਨ ਹੋ ਗਏ ਆ ਸਾਡੀ ਧੀ ਰੱਖੀ ਨੂੰ, ਤੁਹਾਡੇ ਕੋਲ ਬ੍ਰੇਨ ਦਾ ਡਾਕਟਰ ਨਹੀਂ ਹੈਗਾ ਅਜੇ ਤੱਕ। ਮੈਂ ਕਿਹਾ ਸਾਨੂੰ ਡਾਕਟਰ ਦਿਓ ਨਾ, ਤੁਸੀਂ ਦਸ ਹਜ਼ਾਰ ਰੁਪਏ ਸਾਡੇ ਕੋਲ ਰੋਜ਼ ਦਾ ਪੇ ਕਰਨ ਦੇ ਜੋ, ਸਾਡੇ ਕੋਲ ਰੋਜ਼ ਦੇ ਮਤਲਬ ਪੈਂਤੀ ਚਾਲੀ ਹਜ਼ਾਰ ਦੇ ਟੈਸਟ ਕਰਾਈ ਜਾਂਦੇ ਆ। ਤੇ ਉਹਦੇ ਜੋ ਮੁੜ ਕੇ ਮੈਨੂੰ ਕਹਿੰਦੇ ਆ ਵੀ ਤੁਹਾਨੂੰ ਅੱਠ ਵਜੇ ਆਪਾਂ ਲੜਕੀ ਸਹੀ ਸਲਾਮਤ ਦਵਾਂਗੇ। ਆ ਹੁਣ ਅਸੀਂ ਉਹਨਾਂ ਡਾਕਟਰਾਂ ਨੂੰ ਮਿਲੇ ਆ, ਉਹ ਸਾਨੂੰ ਉਹਨਾਂ ਨੇ ਭਾਇਆ ਵਾ, ਆਪਾਂ ਰੀਜਨ ਰੱਖਿਆ ਵਾ, ਉਹ ਬੂਹਾ ਖੋਲ ਕੇ ਮਗਰੋਂ ਦੀ ਭੱਜ ਗਏ ਆ।
ਨਹੀਂ ਨਹੀਂ, ਅੱਜ ਤੁਸੀਂ ਕਿਉਂ ਹਸਪਤਾਲ ਆਏ ਹੋ?
ਅਸੀਂ ਹਸਪਤਾਲਾਂ ਨੇ ਲੜਕੀ ਸਾਡੀ ਦੀ ਪੰਦਰਾਂ ਇਹਨਾਂ ਨੇ ਪੰਦਰਾਂ ਤਰੀਕ ਨੂੰ ਸਵੇਰੇ ਸਵੇਰੇ ਚਾਰ ਵਜੇ ਮੇਰੇ ਭਰਾ ਕੋਲ ਉਹਨਾਂ ਨੇ ਸਾਈਨ ਕਰਾ ਲਏ ਆ। ਭਰਾ ਮੇਰੇ ਨੇ ਰੋਂਦੇ ਰੋਂਦੇ ਨੇ ਕਿਹਾ ਵੀ ਮੇਰੇ ਕੋਲ ਸਾਈਨ ਕਰਾ ਲਏ। ਮੈਂ ਤੂੰ ਸਾਈਨ ਕਾਹਦੇ ਕੀਤੇ ਆ? ਇੱਥੇ ਮੈਂ ਆਇਆ ਤੇ ਡਾਕਟਰ ਕੋਲ ਮੈਂ ਮਿਲਿਆ ਤੇ ਮੈਨੂੰ ਡਾਕਟਰ ਦਾ ਉਹ ਮੈਨੂੰ ਆਂਦਾ, ਬੇਟਾ ਮੇਰਾ ਵੇਖਣ ਡਿਆ ਸੀ, ਕਹਿੰਦਾ ਵੀ ਤੁਹਾਡੇ ਕੋਲ ਟਾਈਮ ਹੈਗਾ ਜੀ, ਲੈ ਜਾਓ ਲੈ ਜਾਓ। ਮੈਂ ਕਿਹਾ ਵੀ ਅਸੀਂ ਕਾਹਤੇ ਭਾਈ ਲੈ ਜਾਣਾ, ਤੁਸੀਂ ਅਰੇਂਜਮੈਂਟ ਸਾਨੂੰ ਕਰ ਦਿਓ। ਇਹਨਾਂ ਐਂਬੂਲੈਂਸ ਨੂੰ ਫੋਨ ਕੀਤਾ, ਉਹ ਵੀ ਸਾਢੇ ਸੱਤ ਵਜੇ ਆਇਆ। ਉਸ ਬੰਦੇ ਨੇ ਮੇਰੇ ਕੋਲ ਮੰਗਿਆ ਉੱਨੀ ਹਜ਼ਾਰ ਰੁਪਈਆ। ਮੈਂ ਕਿਹਾ ਭਾਈ ਚਲੋ ਉੱਨੀ ਹਜ਼ਾਰ, ਆਂਦਾ ਅਠਾਰਾਂ ਹਜ਼ਾਰ ਦੇ ਦਿਓ।
ਕਿਸ ਚੀਜ਼ ਦਾ ਅਠਾਰਾਂ ਹਜ਼ਾਰ?
ਐਂਬੂਲੈਂਸ ਦਾ, ਇਹ ਲੁਧਿਆਣੇ ਸ਼ਿਫਟ ਕਰਨ ਦਾ।
ਲੁਧਿਆਣੇ ਸ਼ਿਫਟ ਕਰਨ ਦਾ।
ਕਹਿੰਦੇ ਵੀ ਉੱਥੇ ਲੈ ਜਾਓ। ਮੈਂ ਇਹਨੂੰ ਪੁੱਛਿਆ ਜਿਹੜਾ ਇਹਨਾਂ ਨੇ ਡਾਕਟਰ ਸੀ ਤੇ ਉਹ ਬੇਟੇ ਮੇਰੇ ਉਹਨਾਂ ਦਾ ਨਾਂ ਦਾ ਪਤਾ ਸੀ, ਉਹ ਵੇਖਣ ਡਿਆ। ਮੈਂ ਤਾਂ ਆਪਣਾ ਸ਼ੌਟ ਹੋ ਗਿਆ ਜਦੋਂ ਸਾਡੀ ਧੀ ਦਾ ਮਤਲਬ ਬਹੁਤ ਜ਼ਿਆਦਾ ਮੰਦਾ ਹਾਲ ਸੀ, ਉਹਦੀ ਅੱਖਾਂ 'ਚੋਂ ਖੂਨ ਤੇ ਮੈਂ ਜ਼ਬਾਨ ਤੇ ਨਾ ਮੈਂ ਕਿਹਾ ਵੀ ਤੇ ਖੂਨ ਵਗਣ ਡਿਆ ਮੂੰਹ 'ਚ, ਆਂਦੇ ਵੀ ਇਹਦੀ ਜ਼ਬਾਨ ਤੇ ਦੰਦੀ ਵੱਢੀ ਗਈ। ਮੈਂ ਜ਼ਬਾਨ ਚੈੱਕ ਕੀਤੀ, ਕੋਈ ਦੰਦੀ ਨਹੀਂ ਸੀ। ਉਹਨੂੰ ਰਾਤ ਹੀ ਕਿਤੇ ਬ੍ਰੇਨ ਉਹਨੂੰ ਜੋ ਕੋਈ ਉਹਨੂੰ ਟੈ ਨਾਲੀ ਫਟ ਗਈ, ਇਹਨਾਂ ਕੋਲ ਕੋਈ ਪ੍ਰਬੰਧ ਨਹੀਂ ਹੈਗਾ।
ਚੰਗੀ ਭਲੀ ਬੱਚੀ।
ਫਿਰ ਅਸੀਂ ਉਦੋਂ ਅਸੀਂ ਫਿਰ ਉਹਨਾਂ ਕੋਲ ਗੱਲ ਕੀਤੀ ਇਹਨਾਂ ਨੇ ਇੱਥੇ, ਉਹ ਆਂਦਾ ਮੈਂ ਸੁਪਰਵਾਈਜ਼ਰ ਹਾਂ, ਮੈਂ ਤੁਹਾਡਾ ਸੀਨੀਅਰ ਡਾਕਟਰ। ਕਹਿੰਦਾ ਸੀਨੀਅਰ ਡਾਕਟਰ ਤੁਹਾਡੇ ਕਰਕੇ ਥੋੜ੍ਹਾ ਜਾਗਦੇ ਫਿਰਨੇ ਇੱਥੇ। ਤੇ ਮੈਂ ਕਿਹਾ ਵੀ ਤੂੰ ਆਂਦਾ ਇੱਥੇ ਜੂਨੀਅਰ ਡਾਕਟਰ ਹੁੰਦੇ ਉਹ ਇਲਾਜ ਕਹਿੰਦੇ ਆ। ਮੈਂ ਕਿਹਾ ਤੁਸੀਂ ਦਸ ਹਜ਼ਾਰ ਰੁਪਈਆ ਸਾਡੇ ਕੋਲ ਲੈਣ ਦੇ ਜੇ, ਕਾਹਦਾ ਲੈਣ ਦੇ ਜੋ ਸਾਨੂੰ? ਮੈਂ ਕਿਹਾ ਵੀ ਤੁਸੀਂ ਮੁੜ ਕੇ ਇਹਦਾ ਮੁੜ ਕੇ
ਤੁਹਾਡਾ ਤੁਹਾਡਾ ਕਹਿਣ ਦਾ ਮਕਸਦ ਹੈ ਵੀ ਇਹਨਾਂ ਨੇ ਜਿਹੜੀ ਕਿ ਇਲਾਜ ਵਿੱਚ ਕੁਤਾਹੀ ਵਰਤੀ ਆ, ਇਹ ਦੱਸੋ।
ਇਹਨਾਂ ਦੇ ਬੇਪਰਵਾਹੀ ਦੇ ਨਾਲ ਸਾਡੀ ਲੜਕੀ ਦੀ ਡੈਥ ਹੋ ਗਈ ਆ। ਮੈਂ ਮੰਗ ਕੀ ਕਰਦੇ ਆ ਜੀ, ਸਾਨੂੰ ਇਹ ਅਸੀਂ ਮੁੱਦਾ ਇਹ ਵਾ ਵੀ ਸਾਈ ਕੋਈ ਇਹਨਾਂ ਕੋਲ ਪੈਸਾ ਨਹੀਂ ਲੈਣ ਆਏ, ਅਸੀਂ ਇਨਸਾਫ ਲੈਣ ਆਏ ਆ। ਸਾਨੂੰ ਇਹ ਵਾ ਵੀ ਗਾਂਹ ਹੋਰ ਕਿਸੇ ਦਾ ਨਾਲ ਕ- ਕੰਮ ਉਲਟ ਹੋ ਜੇ, ਉਹਦਾ ਅਸੀਂ ਇਨਸਾਫ ਲੈਣ ਆਏ ਆ। ਜਾਂ ਅਸੀਂ ਇਹਨਾਂ ਕੋਲ ਕੋਈ ਪੈਸੇ ਦੀ ਡਿਮਾਂਡ ਕਰਨੇ, ਕੋਈ ਪੈਸੇ ਦੀ ਸਾਨੂੰ ਕੋਈ ਕਮੀ ਪੇਸ਼ੀ ਨਹੀਂ, ਮਹਾਰਾਜ ਦੀ ਕਿਰਪਾ ਬੜਾ ਕੁਝ ਦਿੱਤਾ। ਅਸੀਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਵੀ ਇਲਾਜ ਸਾਡਾ ਸਾਨੂੰ ਲੜਕੀ ਚੌਦਾਂ ਤਰੀਕ ਨੂੰ ਮੈਂ ਤਰਲੇ ਕੱਢਦਾ ਰਹਿ ਗਿਆ। ਉਹ ਹੁਣ ਸੀਨੀਅਰ ਜਿਹੜੇ ਜਿਹਨੇ ਮੈਨੂੰ ਵਾਅਦਾ ਦਿੱਤਾ ਸੀ ਉਹ ਖੋ- ਬੂਹਾ ਖੋਲ ਕੇ ਮਗਰੋਂ ਦੀ ਭੱਜ ਗਿਆ। ਜਾਂ ਤੇ ਉਹ ਹੁਣ ਸਾਡੇ ਕੋਲ ਨਾਲ ਆ ਜਾਂ ਨੂੰ ਦੱਸੇ, ਉਹ ਆਂਦਾ ਮੈਂ ਬੁਲਾਉਣਾ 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 ਬੁਲਾਉਣਾ, ਕੋਈ ਐ ਨਹੀਂ। ਬਸ ਭੱਜ ਗਈ, ਉਹਨੂੰ ਉਹਨਾਂ ਦੀ ਕਮੀ ਆ ਜੀ।
ਕਾਰਨ ਕੀ ਲੱਗਦਾ ਭੱਜ ਕਿਉਂ ਗਿਆ?
ਕਮੀਆਂ ਭੱਜਣ ਦੇ ਉਹਨਾਂ ਉਹਨਾਂ ਦੀ ਆਪਣੀ ਖੁਦ ਦੀਆਂ ਕਮੀਆਂ, ਉਹਨਾਂ ਦੀਆਂ ਕਮੀਆਂ।
ਹੁਣ ਤੁਸੀਂ ਹੁਣ ਤੁਸੀਂ ਚਾਹੁੰਦੇ ਹੋ ਵੀ ਇੱਥੇ ਤੁਹਾਨੂੰ ਇਨਸਾਫ ਨਹੀਂ ਮਿਲ ਪਾ ਰਿਹਾ, ਹੁਣ ਅੱਗੋਂ ਕੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਇਨਸਾਫ ਤੁਹਾਡੇ ਜਰੀਏ ਲੈਣਾ ਚਾਹੁੰਦੇ ਜੀ, ਪਰਚਾ ਕਰੋ ਪੁਲਿਸ ਨੂੰ ਦਰਖਾਸਤ।
ਪੁਲਿਸ ਨੂੰ ਦਰਖਾਸਤ ਦਿੱਤੀ ਹੈ ਜੀ? ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਅਸੀਂ ਅੱਜ ਵੇਖੋ ਜੀ, ਸਾਡੀ ਲੜਕੀ ਨੂੰ ਮਤਲਬ ਪੰਦਰਾਂ ਦੀ ਡੈਥ ਹੋਈ, ਪਰ ਕੁਵਾਰੀ ਬੱਚੀ ਦੋ ਦਿਨ ਹੀ ਦਾ ਸੌੜ 'ਚ ਚਲ ਗਏ, ਪਤਾ ਫੁੱਲ ਚੁਣ ਰਾਤ ਪਾਉਣ ਗਏ, ਰਾਤ ਧੁੰਦ ਕਿੰਨਾ ਕਿੰਨੀਆਂ ਮੁਸ਼ਕਲ 'ਚ ਗੁਜ਼ਰੇ ਆ। ਸਾਨੂੰ ਸਾਨੂੰ ਪੁੱਛੋ, ਜਿਹੜਾ ਮੇਰਾ ਖੁਦ ਦਾ ਭਰਾ ਵਾ, ਕਿਉਂ ਮਤਲਬ ਉਹ ਆਪਣਾ ਪ੍ਰੈਸ਼ਰ 'ਚ ਗਿਆ।
ਜੀ, ਬੜੀ ਮੰਦਭਾਗੀ ਘਟਨਾ ਹੈ। ਸਾਡੀ ਬੜੀ ਪਿਆਰੀ ਬੱਚੀ ਸੀ, ਬਾਈ ਸਾਲ ਦੀ ਬੱਚੀ ਸੀ। ਆਪਣੇ ਪਰਿਵਾਰ ਦਾ ਰੋਜ਼ਗਾਰ ਅੱਗੇ ਤੋਰਨ ਵਾਸਤੇ ਉਹ ਬੈਂਕ ਵਿੱਚ ਜੌਬ ਕਰਦੀ ਸੀ। ਮਤਲਬ ਸਿਰ ਦੀ ਸੱਟ ਸੀ, ਇੱਕ ਦਿਨ ਪਹਿਲਾਂ ਬਿਲਕੁਲ ਠੀਕ ਸੀ, ਅਗਲੇ ਦਿਨ ਉਹਨੂੰ ਕੀ ਹੋ ਗਿਆ? ਮਤਲਬ ਕਿਹੜਾ ਇਹਨਾਂ ਬਲੱਡ ਉਹਨੂੰ ਚੜਾਇਆ, ਇੱਕ ਕਹਿੰਦੇ ਵੀ ਵਾਈਟ ਬਲੱਡ ਸੈੱਲ ਮੰਗਾਏ ਆ ਤੇ ਇੱਕ ਬਲੱਡ ਮੰਗਾਇਆ, ਨਾਲ ਯੂਨਿਟ ਮੰਗਾਇਆ। ਉਹ ਯੂਨਿਟ ਚੜਾਉਣ ਦੇ ਨਾਲ ਦੀ ਨਾਲ ਹੀ ਉਹਦੀ ਮਤਲਬ ਐਮਰਜੈਂਸੀ ਉਹਨੂੰ ਹੋ ਗਈ, ਉਹਦੀ ਬਲੱਡ ਉਹਦੇ ਅੱਖਾਂ ਵਿੱਚੋਂ ਆਉਣ ਡਿਆ ਪਿਆ। ਇਹਨਾਂ ਫਿਰ ਉਹਨੂੰ ਇਹਨਾਂ ਨੇ ਆਖਿਆ ਵੀ ਆਪਣੇ ਜਲਦੀ ਜਲਦੀ ਆਪਣੀ ਬੱਚੀ ਨੂੰ ਲੈ ਜਾਓ। ਤੁਸੀਂ ਦੱਸੋ ਵੀ ਰਾਤ ਚਾਰ ਪੰਜ ਦਿਨ ਤੁਸੀਂ ਇੱਥੇ ਰੱਖੋ, ਫਿਰ ਇੱਕ ਦਿਨ 'ਚ ਤੁਸੀਂ ਕਹਿ ਦਿਓ, ਅੱਧੇ ਘੰਟੇ 'ਚ ਕਹਿ ਦਿਓ ਰਾਤ ਤਿੰਨ ਵਜੇ ਵੀ ਇਹ ਬੱਚੀ ਨੂੰ ਇੱਥੋਂ ਸ਼ਿਫਟ ਕਰ ਲਓ। ਰੀਜ਼ਨ ਦੱਸੋ, ਕੀ ਰੀਜ਼ਨ ਆ? ਜੇ ਉਹਦੇ ਸਿਰ ਦੀ ਮਾਮੂਲੀ ਸੱਟ ਸੀ ਆ। ਚੌਦਾਂ ਤਰੀਕ ਦੀ ਇੱਕ ਵੀਡੀਓ ਤੁਹਾਨੂੰ ਵਿਖਾਉਣਾ, ਚੰਗੀ ਭਲੀ ਆਪਣੇ ਘਰਦਿਆਂ ਨਾਲ ਗੱਲ ਕਰ ਰਹੀ ਹੈ, ਚੰਗੀ ਭਲੀ ਆ ਵੇਖੋ ਘਰਦਿਆਂ ਨਾਲ ਆਪਣੇ ਗੱਲ ਕਰਨ ਦੀ ਹੈ, ਮਤਲਬ ਵੀ ਆਂਦੀ ਮੈਂ ਕੱਲ੍ਹ ਆ ਜਾਣਾ। ਤੁਸੀਂ ਦੱਸੋ ਵੀ ਕੀ ਇਹੋ ਜਿਹਾ ਹੋ ਗਿਆ? ਐਡੇ ਸੀਰੀਅਸ ਮਰੀਜ਼ ਆਪਾਂ ਇੱਥੋਂ ਠੀਕ ਕਰਾ ਕੇ ਲੈ ਸਕਦੇ ਹਾਂ, ਇਹ ਬੁੱਚੜ ਬੁੱਚੜ ਹੀ ਘਰ ਹੋ ਗਿਆ ਨਾ ਫਿਰ। ਕੋਈ ਲੋਕਾਂ ਨੂੰ ਇਨਸਾਫ ਨਹੀਂ ਨਾ ਹੈਗਾ ਇੱਥੇ, ਕਿੱਥੋਂ ਆਪਾਂ ਇਨਸਾਫ ਲਵਾਂਗੇ? ਇਹਨਾਂ ਸਿਰਫ ਤੇ ਸਿਰਫ ਆਪਣੇ ਪੈਸੇ ਦਾ ਇੱਕ ਧੰਦਾ ਬਣਾਇਆ ਵਾ। ਸਾਡੀ ਬਹੁਤ ਹੀ ਹੋਣਹਾਰ ਬੱਚੀ ਸੀ, ਜੇ ਇਹ ਹਸਪੀਟਲ ਕਾਰਨ, ਇਹਨਾਂ ਲੋਕਾਂ ਦੇ ਡਾਕਟਰਾਂ ਦੇ ਕਾਰਨ ਉਸ ਦੀ ਮੌਤ ਹੋ ਗਈ। ਅਸੀਂ ਇਹਨਾਂ ਉੱਤੇ ਕਤਲ ਦਾ ਪਰਚਾ ਰਜਿਸਟਰਡ ਕਰਾਵਾਂਗੇ, ਕਿਉਂਕਿ ਲੋਕਾਂ ਨੂੰ ਵੇਖੋ ਆਪਾਂ ਸਰਵਿਸ ਦੇਣ ਚਾਹੁੰਦੇ ਹਾਂ, ਲੋਕੀ ਇੱਥੇ ਆਉਂਦੇ ਸਰਵਿਸ ਵਾਸਤੇ। ਇਹ ਪੈਸੇ ਕਹਿੰਦੇ ਪੈਸੇ ਦੇਈ ਜਾਓ ਸਾਨੂੰ, ਸਾਡੇ ਕੋਲ ਪੁੱਛੋ ਕੁਛ ਨਾ। ਤੇ ਨਾ ਕੋਈ ਸੀਨੀਅਰ ਡਾਕਟਰ ਸੀ, ਨਾ ਕੋਈ ਹੋਰ ਉਹਨਾਂ ਦੀ ਇੱਥੇ ਇਹੋ ਜਿਹੀ ਟੀਮ ਸੀ ਜਿਹੜੀ ਉਹ ਬੱਚੀ ਨੂੰ ਇਲਾਜ ਕਰਾ ਕਰ ਸਕਣ। ਤੇ ਬਾਹਰੋਂ ਕਹਿੰਦੇ ਸੀ ਡਾਕਟਰ ਦੇ ਨਹੀਂ। ਜਦੋਂ ਤੁਹਾਡੇ ਕੋਲ ਬ੍ਰੇਨ ਦਾ ਡਾਕਟਰ ਹੀ ਨਹੀਂ ਹੈਗਾ ਜਾਂ ਤੁਸੀਂ ਉਹਦਾ ਇਲਾਜ ਨਹੀਂ ਕਰ ਸਕਦੇ, ਫਿਰ ਤੁਸੀਂ ਉਹਨੂੰ ਇੱਥੇ ਰੱਖ ਕਿਉਂ ਰਹੇ ਹੋ? ਉਹਨੂੰ ਹੋਰ ਕਿਤੇ ਤੁਸੀਂ ਸ਼ਿਫਟ ਕਰ ਦਿਓ। ਇਦਾਂ ਹੀ ਹਜ਼ਾਰਾਂ ਲੋਕਾਂ ਦੇ ਨਾਲ ਰੋਜ਼ ਇਦਾਂ ਹੋ ਰਿਹਾ। ਅਸੀਂ ਤਾਂ ਸਾਡਾ ਅੱਜ ਦਾ ਇਹੀ ਸੀ ਕਾਰਨ, ਇਹ ਵੀ ਬੜੀ ਪੀੜਾ ਦੇ ਵਿੱਚ ਸੀ, ਕਿਉਂਕਿ ਨੌਜਵਾਨ ਬੱਚੀ ਸੀ, ਆਪਣੇ ਘਰ ਦਾ ਰੋਜ਼ਗਾਰ ਲੈ ਕੇ ਗਰੀਬ ਪਰਿਵਾਰ ਦੇ ਵਿੱਚੋਂ ਚੱਲੀ ਆ। ਅਸੀਂ ਆਏ ਆ ਵੀ ਲੋਕਾਂ ਨੂੰ ਗਾਂਹ ਇਹੋ ਜਿਹੀ ਮੁਸ਼ਕਲ ਨਾ ਹੋਵੇ, ਜਿਹੜੀ ਚੀਜ਼ ਦਾ ਜਿਹੜੇ ਹਸਪੀਟਲ ਇਲਾਜ ਉਹਨੂੰ ਉਹ ਸਰਵਿਸ ਤੁਸੀਂ ਦਿਓ।
ਹੁਣ ਤੁਸੀਂ ਇੱਥੇ ਪਹੁੰਚੇ ਹੋ, ਕੋਈ ਕੋਆਪਰੇਟ ਕੀਤਾ ਗਿਆ ਹਸਪਤਾਲ ਵੱਲੋਂ, ਡਾਕਟਰ ਵੱਲੋਂ ਕੋਈ ਗੱਲਬਾਤ ਕੀਤੀ ਗਈ?
ਬਿਲਕੁਲ ਨਹੀਂ। ਅਸੀਂ ਉਹਨਾਂ ਨੂੰ ਆਖਿਆ ਵੀ ਆਂਦੇ ਸੀ ਤੁਹਾਨੂੰ ਡਾਕਟਰ ਬੁਲਾਉਂਦੇ ਹਾਂ, ਜਿਹੜੇ ਡਾਕਟਰ ਨੇ ਤੁਹਾਡੇ ਨਾਲ ਪੇਸ਼ੈਂਟ ਨੂੰ ਅਟੈਂਡ ਕੀਤਾ। ਕੋਈ ਉਹ ਡਾਕਟਰ ਨੇ ਆ ਕੇ ਪਿਛਲੇ ਦਰਵਾਜ਼ੇ ਦਾ ਨਹੀਂ, ਉਹ ਭੱਜ ਗਏ ਆ। ਅਸੀਂ ਇੱਥੇ ਦੱਸੋ ਅਸੀਂ ਕੋਈ ਬਦਤਮੀਜ਼ੀ ਥੋੜ੍ਹੀ ਕਰਨ ਆਏ ਆ। ਅਸੀਂ ਇੱਥੇ ਆਏ ਆ ਵੀ ਅਸੀਂ ਲਾਅ ਐਂਡ ਆਰਡਰ ਦੀ ਸਥਿਤੀ ਵਿੱਚ ਰਹਿ ਕੇ ਅਸੀਂ ਇਨਸਾਫ ਲੈਣ ਆਏ ਆ। ਸਾਨੂੰ ਦੱਸੋ ਸਾਡੀ ਬੱਚੀ ਨੂੰ ਮੁਸ਼ਕਲ ਕੀ ਸੀ, ਤੁਸੀਂ ਉਹਦਾ ਇਲਾਜ ਕਿਉਂ ਨਹੀਂ ਕਰਾ ਸਕੇ? ਠੀਕ ਹੈ। ਸੋ ਇਹ ਕਾਰਨ ਸੀ ਡਾਕਟਰ ਉੱਥੇ ਸਾਨੂੰ ਅਟੈਂਡ ਨਹੀਂ ਕੀਤਾ ਤੇ ਡਾਕਟਰ ਪਿੱਛੋਂ ਪਿੱਛੋਂ ਨਿਕਲ ਗਏ ਨੇ। ਮਤਲਬ ਇਹ ਚੀਜ਼ਾਂ ਮਤਲਬ ਕਿੱਥੋਂ ਆਈ, ਤੁਸੀਂ ਜਸਟਿਸ ਕਿੱਥੋਂ ਲਓਗੇ?
ਪਰ ਡਾਕਟਰ ਨੂੰ ਰੱਬ ਦਾ ਰੂਪ ਆਖਿਆ ਜਾਂਦਾ, ਕੋਈ ਰੱਬ ਤੋਂ ਬਾਅਦ ਵੀ ਡਾਕਟਰ ਆ ਜੀ।
ਮੈਂ ਨਹੀਂ ਮੰਨੂਗਾ ਜੀ। ਵੇਖੋ, ਅਸੀਂ ਇੱਕ ਆਵਾਜ਼ ਉਠਾਉਣ ਜਾ ਰਹੇ ਹਾਂ ਜੀ।
ਅਸੀਂ ਮੈਂ ਆਪਣੇ ਵੱਲੋਂ ਅੱਜ ਹੀ ਇਹ ਗੱਲ ਦਾ ਐਲਾਨ ਕਰਦਾ ਵਾਂ ਮੀਡੀਆ ਰਾਹੀਂ, ਮੈਂ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਇੱਕ ਐਲਾਨ ਕਰਾਂਗਾ, ਜਿੱਥੇ ਜਿੱਥੇ ਸਾਡੀ ਲੋਕਾਂ ਨੂੰ ਸਰਵਿਸ ਦੀ ਲੋੜ ਹੋਵੇਗੀ, ਜਿੱਥੇ ਲੋਕਾਂ ਨੂੰ ਮਤਲਬ ਜਾਗਰੂਕਤੀ ਦੀ ਲੋੜ ਹੋਏਗੀ, ਜਿਹੜੇ ਹਸਪੀਟਲਾਂ ਵਿੱਚ ਲੋਕਾਂ ਨੂੰ ਮਤਲਬ ਨਹੀਂ ਕੋਈ ਸਹੀ ਤਰੀਕੇ ਨਾਲ ਗਾਈਡ ਕਰਦਾ, ਅਸੀਂ ਉਹਨਾਂ ਨੂੰ ਗਾਈਡ ਕਰਿਆ ਕਰਾਂਗੇ। ਸਾਡਾ ਨੰਬਰ ਵੀ ਅਸੀਂ ਕਰਾਂਗੇ। ਅਸੀਂ ਮਤਲਬ ਇਹ ਇਹ ਆਪਣੀ ਪਿੰਡ ਵਾਲੀ ਬੱਚੀ ਤੋਂ ਮੈਂ ਸਬਕ ਲਿਆ, ਇਹ ਅਸੀਂ ਆਪਣੇ ਸ਼ਹਿਰ ਵਾਸਤੇ ਇਹ ਚੀਜ਼ ਆਪਣੀ ਆਵਾਜ਼ ਉਠਾਵਾਂਗੇ, ਕਿਉਂਕਿ ਇੱਥੇ ਆ ਜਾਂਦਾ ਹਰ ਇੱਕ ਪੇਸ਼ੈਂਟ, ਮੈਂ ਵੀ ਲੈ ਆਵਾਂਗਾ ਨਾ, ਅਸੀਂ ਡਾਕਟਰਾਂ ਦੇ ਮਾਤਹਿਤ ਰਹਿ ਜਾਣਾ। ਅਸੀਂ ਆਈ ਸੀ ਯੂ 'ਚ ਪਾਤਾ, ਵੈਂਟੀਲੇਟਰ ਇਹਨਾਂ ਨੂੰ ਲਾਉਣ ਦਾ ਪਤਾ ਨਹੀਂ ਆ, ਅਸੀਂ ਉਹਨਾਂ ਡਾਕਟਰਾਂ ਦੇ ਮਾਤਹਿਤ ਰਹਿ ਜਾਣਾ। ਡਾਕਟਰ ਨੇ ਸਾਨੂੰ ਸਹੀ ਕਰਨਾ, ਟੈਸਟ ਪੈਂਤੀ ਪੈਂਤੀ ਹਜ਼ਾਰ ਦੇ, ਵੀਹ ਵੀਹ ਹਜ਼ਾਰ ਦੇ ਟੈਸਟ ਕਰਾਈ ਜਾਓ, ਮਤਲਬ ਬੇਫਜ਼ੂਲ ਪਤਾ ਹੀ ਨਹੀਂ ਆ, ਮਤਲਬ ਗਾਈਡ ਨਹੀਂ ਨੇ ਕਰਦੇ।
ਕਾਹਦੇ ਟੈਸਟ ਕਰਾਉਂਦੇ ਰਹੇ ਨੇ ਤੁਹਾਡੇ?
ਇੱਕ ਵਿੰਡ
ਦੱਸਿਆ ਨਹੀਂ ਡਾਇਗਨੋਸ ਕੀ ਆ, ਕੀ ਟ੍ਰੀਟਮੈਂਟ ਕਰ ਰਹੇ ਨੇ, ਕੋਈ ਦੱਸਿਆ ਕੁਛ ਨਾ?
ਸਿਰ ਦੀ ਮਾਮੂਲੀ ਸੱਟ ਲੱਗੀ ਆ, ਬੱਚੀ ਚੌਦਾਂ ਤਰੀਕ ਨੂੰ ਬਿਲਕੁਲ ਠੀਕ ਆ, ਆਪਣੇ ਘਰਦਿਆਂ ਨਾਲ ਗੱਲ ਕਰ ਰਹੀ ਆ, ਉਹ ਸਾਡੇ ਕੋਲ ਕੁਦਰਤੀ ਇੱਕ ਵੀਡੀਓ ਰਿਕਾਰਡ ਹੋ ਗਈ ਹੈ ਨਾ, ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ। ਮਤਲਬ ਉਹਨੂੰ ਤੁਸੀਂ ਕਹਿ ਰਹੇ ਹੋ ਵੀ ਲੈ ਜਾਓ ਜਲਦੀ, ਤੁਹਾਡੇ ਕੋਲ ਟਾਈਮ ਹੈਗਾ ਜੇ, ਤੁਹਾਡੇ ਕੋਲ ਪੰਜਾਂ ਦਿਨਾਂ ਦੇ ਵਿੱਚ ਤੁਸੀਂ ਉਹਨੂੰ ਜੋ ਉਹਦਾ ਇਲਾਜ ਕਰ ਰਹੇ ਸੀ, ਕੀ ਉਹ ਇਲਾਜ ਕਰ ਰਹੇ ਸੀ, ਉਹ ਪੁੱਛਣ ਆਏ ਅੱਜ, ਤੇ ਪਿੱਛੋਂ ਦੀ ਉਹ ਭੱਜ ਗਏ ਨੇ, ਇੱਥੋਂ ਲੈ ਕੇ ਉਹ ਟਾਂਗਰੇ ਤੱਕ ਗਏ ਨੇ ਬੱਚੀ ਨੂੰ, ਬੱਚੀ ਡੈਥ ਹੋ ਗਈ। ਤੁਸੀਂ ਆਪਣੀ ਇੱਥੋਂ ਐਂਬੂਲੈਂਸ ਦੀ ਸਰਵਿਸ ਨਹੀਂ ਦੇ ਰਹੇ, ਤਿੰਨ ਤੇ ਤਿੰਨ ਵਜੇ ਦਾ ਤੁਸੀਂ ਕਾਲ ਕਰ ਰਹੇ ਹੋ ਵੀ ਤੁਹਾਡੇ ਕੋਲ ਟਾਈਮ ਹੈਗਾ, ਜਦੋਂ ਤੁਹਾਡੇ ਕੋਲ ਚਾਰ ਦਿਨ ਸੀ ਉਹ ਇੱਥੇ, ਵੀ ਤੁਹਾਡੇ ਕੋਲ ਤੁਸੀਂ ਚੌਹਾਂ ਦਿਨਾਂ ਦੇ ਵਿੱਚ ਕੀ ਕੀਤਾ, ਇੰਨੇ ਘੰਟੇ ਤੁਸੀਂ ਉਹ ਬੱਚੀ ਨੂੰ ਆਪਣੇ ਕੋਲ ਰੱਖਿਆ, ਬੱਚੀ ਕੁਝ ਵੀ ਨਹੀਂ।
ਦੱਸਿਆ ਕੋਈ ਕੀ ਇਲਾਜ ਕੀਤਾ ਇਹਨਾਂ ਨੇ? ਦੱਸਿਆ ਕੁਛ?
ਅਸੀਂ ਉਹੀ ਪੁੱਛਣ ਆਏ, ਤੁਸੀਂ ਉਹਦਾ ਇਲਾਜ ਕੀ ਕੀਤਾ ਹੈ ਸਾਨੂੰ ਦੱਸੋ ਤੇ ਸਹੀ, ਸਾਡੇ ਵੀ ਇੱਕ ਮਨ ਨੂੰ ਸਕੂਨ ਹੋਵੇ।
ਅਗਰ ਤੁਹਾਨੂੰ ਹੁਣ ਇਨਸਾਫ ਨਹੀਂ ਦੇ ਦੇ ਰਹੇ, ਹੁਣ ਪੁਲਿਸ ਵੀ ਆਈ ਹੈ, ਅਗਰ ਹੁਣ ਤੁਹਾਨੂੰ ਇਨਸਾਫ ਨਹੀਂ ਦੇ ਰਹੇ ਤੇ ਕੀ ਫਿਰ ਤੁਸੀਂ?
ਅਸੀਂ ਐਫ ਆਈ ਆਰ ਕਰਾਵਾਂਗੇ, ਅਸੀਂ ਕਤਲ ਦਾ ਪਰਚਾ ਕਰਾਵਾਂਗੇ, ਇੱਥੇ ਧਰਨਾ ਲਾਵਾਂਗੇ ਅਸੀਂ। ਸਾਡੇ ਪ੍ਰਮੋਦ ਜੀ ਕਾਮਰੇਡ ਸਾਹਿਬ ਨਾਲ ਆਏ ਨੇ, ਸਾਡੇ ਸਾਡੀ ਪੂਰੀ ਟੀਮ ਆਈ ਆ। ਅਸੀਂ ਜਸਟਿਸ ਵੇਖੋ, ਇੱਕ ਸਾਡੀ ਬੱਚੀ ਚਲੇ ਗਈ ਹੈ, ਉਹਨੇ ਵਾਪਸ ਨਹੀਂ ਆਉਣਾ, ਪਰ ਅਸੀਂ ਜਸਟਿਸ ਚਾਹੁੰਦੇ ਹਾਂ ਵੀ ਹੋਰਾਂ ਲੋਕਾਂ ਦੇ ਨਾਲ ਇਦਾਂ ਦਾ ਘਣ ਨਾ ਕਰੋ, ਵੀ ਜਿਹੜੇ ਤੁਸੀਂ ਆਪਣੇ ਹਸਪੀਟਲਾਂ ਦੇ ਖਰਚੇ ਆ ਬੇਫਜ਼ੂਲ ਲੋਕਾਂ ਤੋਂ ਨਾ ਕੱਢੋ। ਜਿਹੜੀ ਚੀਜ਼ ਦੀ ਲੋਕਾਂ ਨੂੰ ਲੋੜ ਆ, ਜਿਹੜੀ ਚੀਜ਼ ਦਾ ਟਰੀਟਮੈਂਟ ਚਾਹੀਦਾ, ਉਹ ਟਰੀਟਮੈਂਟ ਕਰੋ, ਨਹੀਂ ਤੇ ਉਹਨੂੰ ਰੈਫਰ ਕਰ ਦਿਓ। ਅਗਲਾ ਅਫੋਰਡ ਕਰ ਪਾਵੇ ਨਾ ਕਰ ਪਾਵੇ, ਉਹਨੂੰ ਹੋਰ ਕਿਤੇ ਰੈਫਰ ਕਰ ਦਿਓ।
ਦੇਖੋ ਜੀ, ਇਹ ਅ, ਕੁੜੀ ਸੀਗੀ ਅਠਾਰਾਂ ਸਾਲ ਦੀ, ਇਹਦਾ ਐਕਸੀਡੈਂਟ ਹੋਇਆ ਬਾਈਕ ਤੇ, ਇਹ ਡਿੱਗ ਪਈ ਤੇ ਜਦੋਂ ਸਾਡੇ ਕੋਲ ਆਈ, ਅਸੀਂ ਇਹਦਾ ਸੀਟੀ ਸਕੈਨ ਕਰਾਇਆ। ਸੀਟੀ ਸਕੈਨ ਦੀ ਰਿਪੋਰਟਾਂ ਫਾਈਲ 'ਚ ਪਈਆਂ ਨੇ। ਇਹਦੇ ਪੂਰੇ ਬ੍ਰੇਨ ਵਿੱਚ ਸਵੈਲਿੰਗ ਸੀ, ਜਿਹਨੂੰ ਅਸੀਂ ਸੈਰੀਬਰਲ ਅਡੀਮਾ ਕਹਿੰਦੇ ਆ।
ਐਡੀਮਾ
ਨਾਲ ਹੀ ਨਾਲ ਇਹਨਾਂ ਦੀ ਛਾਤੀ 'ਚ ਬਾਈਲੇਟਰਲ ਪਲੂਰਲ ਇਫਿਊਜ਼ਨ, ਜਿਹੜਾ ਪਾਣੀ ਸੀ ਉਹ ਇਕੱਠਾ ਹੋਇਆ ਸੀ। ਹੁਣ ਉਹ ਸੱਟ ਕਰਕੇ ਵੀ ਹੋ ਸਕਦਾ ਹੈ। ਤੇ ਪੇਟ ਵਿੱਚ ਵੀ ਇਹਨਾਂ ਦੇ ਪਾਣੀ ਸੀਗਾ ਜੀ।
ਜੀ।
ਹਰ ਇੱਕ ਚੀਜ਼ ਮਰੀਜ਼ ਦੇ ਅਟੈਂਡੈਂਟ ਨੂੰ ਦੱਸੀ ਗਈ। ਦੋ ਤੋਂ ਤਿੰਨ ਦਿਨ ਤੱਕ ਇਹਨਾਂ ਨੇ ਇਲਾਜ ਵੀ ਕਰਾਇਆ, ਨਿਊਰੋਲੋਜਿਸਟ ਦੇ ਅੰਡਰ ਇਲਾਜ ਵੀ ਚੱਲਿਆ ਜੀ, ਐਮਡੀ ਮੈਡੀਸਿਨ ਨੇ ਵੀ ਦੇਖਿਆ ਤੇ ਸਾਰੇ ਸਾਡੀ ਕ੍ਰਿਟੀਕਲ ਕੇਅਰ ਟੀਮ ਨੇ ਇਹਨਾਂ ਨੂੰ ਦੇਖਿਆ, ਇੱਕ ਇੱਕ ਚੀਜ਼ ਦੱਸੀ। ਫਿਰ ਇਹਨਾਂ ਨੂੰ ਸਾਡਾ ਇਲਾਜ ਪਸੰਦ ਨਹੀਂ ਆਇਆ ਜੋ ਕਿ ਉਹਨਾਂ ਨੇ ਕਿਹਾ। ਇਹਨਾਂ ਨੇ ਕਿਹਾ ਅਸੀਂ ਇਹਨਾਂ ਨੂੰ ਕਿ ਸਰਕਾਰੀ ਹਸਪਤਾਲ ਕਿੱਥੇ ਪੀਜੀਆਈ ਜਾਂ ਏਮਸ ਕਿੱਥੇ ਲੈ ਕੇ ਜਾਣਾ ਚਾਹੁੰਦੇ ਹਾਂ।
ਪਰ ਉਹ ਕਹਿ ਰਹੇ ਰੈਫਰ ਤੁਹਾਡੇ ਵੱਲੋਂ ਕੀਤਾ ਗਿਆ ਵੀ ਤੁਸੀਂ ਰੈਫਰ ਕਰਾਇਆ ਹੋਇਆ।
ਹਾਂਜੀ ਹਾਂਜੀ ਜਦੋਂ ਇਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਇਲਾਜ ਤੋਂ ਸੈਟੀਸਫਾਈ ਨਹੀਂ ਆ। ਫਿਰ ਅਸੀਂ ਕਹਿਤਾ ਕਿ ਤੁਸੀਂ ਆਪਣਾ ਮਰੀਜ਼ ਕੋਈ ਵੀ ਸਰਕਾਰੀ ਹਸਪਤਾਲ ਲਿਜਾ ਸਕਦੇ ਹੋ ਜੇ ਤੁਹਾਨੂੰ ਲੱਗ ਰਿਹਾ ਕਿ ਇਲਾਜ ਨਹੀਂ ਠੀਕ ਹੋ ਰਿਹਾ। ਫਿਰ ਅਸੀਂ ਜੀ ਮਰੀਜ਼ ਨੂੰ ਇਹਨਾਂ ਨੇ ਐਂਬੂਲੈਂਸ ਕੀਤੀ, ਮਰੀਜ਼ ਨੂੰ ਅਸੀਂ ਸ਼ਿਫਟ ਕਰਤਾ ਜੀ ਬਿਲਕੁਲ ਠੀਕ ਠਾਕ, ਕਿਉਂਕਿ ਉਦੋਂ ਇਹ ਸਾਹ ਲੈਣ 'ਚ ਤਕਲੀਫ ਆ ਰਹੀ ਸੀ ਇਹਨਾਂ ਨੂੰ, ਮੈਟਾਬੋਲਿਕ ਐਸਿਡੋਸਿਸ ਹੈ ਇਹਨਾਂ ਦੀ ਏਬੀ ਏਬੀਜੀ ਦੇ ਵਿੱਚ ਵੀ ਕ੍ਰੈਟਿਨਿਨ ਜਿਹੜਾ ਹੈ ਉਹ ਦੋ ਪੁਆਇੰਟ ਸਮ ਦੋ ਪੁਆਇੰਟ ਸੱਤ ਹੈ, ਕ੍ਰੈਟਿਨਿਨ ਕਿਡਨੀਜ਼ ਦਾ ਵਧਿਆ ਹੋਇਆ ਹੈ, ਏ ਕੇ ਆਈ ਦੇ ਵਿੱਚ ਹੈ। ਅਸੀਂ ਇਹਨਾਂ ਨੂੰ ਸ਼ਿਫਟ ਕੀਤਾ। ਸਾਰੇ ਨਿਊਰੋ ਡਾਕਟਰ ਸਾਡੇ ਕੋਲ ਹੈ, ਉਹਨਾਂ ਦੇ ਬਕਾਇਦਾ ਫਾਈਲ 'ਚ ਨੋਟਸ ਵੀ ਪਏ ਹੋਏ ਹੈ, ਉਹਨਾਂ ਦਾ ਹੀ ਇਲਾਜ ਚੱਲ ਰਿਹਾ ਸੀ। ਜਦੋਂ ਇਹਨਾਂ ਨੂੰ ਲੱਗਿਆ ਕਿ ਸਾਡਾ ਇਲਾਜ ਠੀਕ ਨਹੀਂ ਚੱਲ ਰਿਹਾ, ਫਿਰ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਕਿਸੇ ਹੋਰ ਹਸਪਤਾਲ ਲਿਜਾ ਸਕਦੇ ਹੋ।
ਪਰ ਅਡੀਮਾ ਤੇ ਦਵਾਈ ਨਾਲ ਠੀਕ ਹੋ ਜਾਂਦਾ ਡਾਕਟਰ ਸਾਹਿਬ?
ਨਹੀਂ ਨਹੀਂ ਨਹੀਂ, ਸਾਰਾ ਅਡੀਮਾ ਦਵਾਈ ਨਾਲ ਨਹੀਂ ਠੀਕ ਹੁੰਦਾ ਜੀ, ਦਵਾਈ ਤਾਂ ਅਸੀਂ ਦੇਣੀ ਹੁੰਦੀ ਹੈ।
ਹੂੰ ਜੀ।
ਉਸ ਤੋਂ ਬਾਅਦ ਇਹ ਹੁਣ ਤਿੰਨ ਤੋਂ ਚਾਰ ਦਿਨ ਬਾਅਦ ਸਾਡੇ ਨਾਲ ਲੜਨ ਆਏ ਨੇ, ਆ ਕੇ ਬੜਾ ਹੱਲਾ ਗੁੱਲਾ ਕੀਤਾ ਨੇ।
ਕਹਿੰਦੇ ਵਿਦਿਨ ਹਾਫ ਐਨ ਆਰ he patient ਦੀ ਜਿਹੜੀ ਅ, ਮੌਤ ਹੋ ਗਈ ਹੈ ਜੀ।
ਮੈਂ ਕਹਿੰਦਾ ਜੀ ਦੇਖੋ, ਜੇ ਹਾਫ ਐਨ ਆਰ ਇੱਥੋਂ ਅਲਫਾ ਵਨ ਜਾਓ ਤੇ ਹਾਫ ਐਨ ਆਰ ਲੱਗਦਾ। ਜੇ ਤੁਹਾਨੂੰ ਲੱਗਿਆ ਕਿ ਸਾਡੀ ਕੋਈ ਨਲਾਇਕੀ ਸੀ, ਸਾਡੀ ਕੋਈ ਅਣਗਹਿਲੀ ਸੀ, ਤੁਸੀਂ ਵਾਪਸ ਕਿਉਂ ਨਹੀਂ ਆਏ? ਤੁਸੀਂ ਕਿਉਂ ਨਹੀਂ ਲੈ ਕੇ ਆਏ ਕਿ ਦੇਖੋ ਡਾਕਟਰ ਸਾਹਿਬ ਕੀ ਹੋ ਗਿਆ? ਅੱਜ ਚਾਰ ਦਿਨ ਬਾਅਦ ਆ ਕੇ ਹੱਲਾ ਕਰਨ ਦਾ, ਆਈਸੀਯੂ ਦੇ ਅੰਦਰ ਵੜ ਕੇ ਜਾ ਕੇ ਉੱਥੇ ਮਰੀਜ਼ ਪਏ ਨੇ ਕ੍ਰਿਟੀਕਲ, ਇਹ ਕੀ ਮਤਲਬ ਬਣਦਾ ਜੀ?
ਪੁਲਿਸ ਇਨਵੈਸਟੀਗੇਸ਼ਨ ਨੂੰ ਪੂਰਾ ਸਹਿਯੋਗ ਦੋਗੇ?
ਸੌ ਪਰਸੈਂਟ ਜੀ, ਹੁਣੇ ਵੀ ਦਿੱਤਾ, ਅੱਗੇ ਵੀ ਦਿਆਂਗੇ। ਠੀਕ।
ਮਤਲਬ ਅਣਗਹਿਲੀ ਨਹੀਂ ਹੋਈ ਕਿਸੇ ਵੀ ਤਰ੍ਹਾਂ ਦੀ ਅ, ਇਲਾਜ ਵਿੱਚ ਜੀ?
ਦੇਖੋ ਅਸ ਦੇਖੋ ਸਰ, ਅਣਗਹਿਲੀ ਨਹੀਂ, ਅਸੀਂ ਤਾਂ ਇਲਾਜ ਕੀਤਾ ਹੈ ਨਾ, ਦਵਾਈਆਂ, ਡਰੱਗ ਚਾਰਟ, ਰਿਪੋਰਟਾਂ, ਏ ਬੀ ਜੀਜ਼, ਸਭ ਕੁਝ ਇਹਦੇ ਵਿੱਚ ਹੈ।
ਠੀਕ ਹੈ। ਥੋੜਾ ਅੱਗੇ ਜੀ।
ਸੋ ਇਹ ਹੁਣ ਚੀਜ਼ ਹੈ ਜਿਹੜੀ ਹੁਣ ਚਾਰ ਦਿਨ ਬਾਅਦ ਆਏ ਨੇ, ਇਹ ਤਾਂ ਹੁਣ ਫਾਈਲ ਨੇ ਬੋਲਣਾ ਜੀ ਕਿ ਕੀ ਹੋਇਆ ਰਸਤੇ ਵਿੱਚ, ਕੀ ਹੋਇਆ, ਅਸੀਂ ਕੁਝ ਨਹੀਂ ਕਹਿ ਸਕਦੇ।
ਠੀਕ ਹੈ।